ਹੁਣ ਇਹ ਦੇਖਦਾ ਰਹਿੰਦਾ ਨਾ, ਇਹਨੂੰ ਪਤਾ ਕਿੱਥੇ ਹੱਥ ਮਾਰਨਾ ਹੈ। ਜੇ ਅਣਜਾਣ ਹੁਣ ਮੈਂ ਕਰੂੰਗਾ, ਮੇਰੇ ਤੋਂ ਨਹੀਂ ਇਦਾਂ ਦੀ ਆਵਾਜ਼ ਨਿਕਲਣੀ। ਸ਼ਰਾਰਤੀ ਤਾਂ ਪੂਰਾ ਲੱਗ ਹੀ ਰਿਹਾ। ਨਾ ਦੱਸ ਦਿੰਦਾ ਆਪਣਾ? ਨਾ ਨਹੀਂ ਦੱਸ ਸਕਦਾ।
ਗੁਰਬਾਣੀ ਦੇਖਦਾ ਸ਼ੁਰੂ ਤੋਂ, ਜਦੋਂ ਵੀ ਟੀਵੀ 'ਚ ਵੀ ਦੇਖਦਾ ਹੈਗਾ, ਕਿਤੇ ਦਰਬਾਰ ਸਾਹਿਬ ਤੋਂ ਕੀਰਤਨ ਆ ਰਿਹਾ, ਕਿਤੇ ਵੀ ਮੱਥਾ ਟੇਕਣ ਲੱਗ ਜਾਂਦਾ।
ਕਿੰਨੀ ਉਮਰ ਹੈ ਜੀ ਇਹਨਾਂ ਦੀ? ਪੌਣੇ ਦੋ ਸਾਲ ਦਾ। ਦੋ ਸਾਲ ਦਾ ਪੂਰਾ ਨਹੀਂ ਹੋਇਆ ਹਲੇ। ਪਰ ਇਹ ਵਧੀਆ ਸ਼ੌਕ ਹੈ ਜੀ, ਮੈਂ ਕਹਿੰਦਾ ਵੀ ਇਦਾਂ ਦੇ ਸ਼ੌਕ ਤੁਸੀਂ ਪਾਓ, ਬੱਚਾ ਪਤਾ ਨਹੀਂ ਕਿੱਥੇ ਨਿਕਲਦਾ ਜਾ ਕੇ, ਹਨਾ, ਪਤਾ ਨਹੀਂ ਕਿਹੜੀ ਮਹਾਰਾਜ ਨੇ ਸੇਵਾ ਲੈਣੀ ਇਹਨਾਂ ਤੋਂ। ਬੋਲੋ ਵਾਹਿਗੁਰੂ ਜੀ ਕਾ ਖਾਲਸਾ। ਮਾਈਕ ਚ ਨੂੰ ਬੋਲ, ਮਾਈਕ ਚ ਨੂੰ।
ਪਰ ਅੱਜ ਕੱਲ੍ਹ ਲੋਕ ਥੋੜ੍ਹਾ ਪਿੱਛੇ ਹਟ ਰਹੇ ਨੇ, ਕਿਉਂਕਿ ਦੇਖੋ ਕੋਈ ਵੀ ਹੈ ਨਾ ਜਿਹੜਾ ਆਪਣੇ ਬੱਚਿਆਂ ਨੂੰ ਰਾਗੀ ਜਾਂ ਪਾਠੀ ਨਹੀਂ ਬਣਾਉਣਾ ਚਾਹੁੰਦਾ।
ਗੱਲ ਇਹ ਹੈ ਵੀ ਕਈ ਵਾਰੀ ਮਨ ਟੁੱਟ ਜਾਂਦਾ ਵੀ ਬੱਚਿਆਂ ਨੂੰ ਅੱਗੇ ਇਸ ਲਹਿ ਤੇ ਤੋਰਨਾ ਨਹੀਂ ਬਣਦਾ ਹੈਗਾ।
ਕਹਿੰਦਾ ਜੀ ਅਸੀਂ ਇੰਨੇ ਇੰਨੇ ਕੋਰਸ ਕਰਦੇ ਹਾਂ, ਤਬਲਾ ਸਿੱਖਦੇ ਹਾਂ, ਹਾਰਮੋਨੀਅਮ ਸਿੱਖਦੇ ਹਾਂ, ਗੁਰਮਤਿ ਸਿੱਖਿਆ ਲੈਂਦੇ ਹਾਂ, ਪਰ ਉਹਦੇ ਪਿੱਛੇ ਸਾਡੀ ਮਿਹਨਤ ਨਹੀਂ ਦੇਖੀ ਜਾਂਦੀ, ਉਹ ਦੇਖਿਆ ਜਾਂਦਾ ਵੀ ਇਹ ਤਾਂ ਪਤਾ ਨਹੀਂ ਕਿੰਨਾ ਕੁ ਕਮਾਉਂਦੇ ਆ।
ਹਲੇ ਦੇਖ ਲਓ, ਚੌਕੜੀ ਵੀ ਪੂਰੀ ਨਹੀਂ ਵੱਜਦੀ ਹੈਗੀ, ਲੱਤਾਂ ਵੀ ਚੌੜੀਆਂ ਕਰਕੇ ਬੈਠਾ।
ਨੇ ਕਈ ਵਾਰੀ ਸਾਨੂੰ ਇਹ ਕਹਿੰਦੇ ਨੇ, ਬਾਬਾ ਜੀ ਤੁਸੀਂ ਇੱਕ ਹੀ ਸ਼ਬਦ ਗਾਇਆ, ਇਹਦੇ ਪਿੱਛੇ ਤੁਸੀਂ ਇਕੱਤੀ ਸੌ ਭੇਟਾ ਲੈਂਦੇ ਹੋ, ਇੱਕੀ ਸੌ ਭੇਟਾ ਲੈਂਦੇ ਹੋ, ਵੀ ਕਈ ਵਾਰ ਸ਼ਬਦ ਇੱਕ ਗਾਇਆ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਸਟੇਜ ਤੇ ਆ ਕੇ ਤੁਸੀਂ ਗਾਓ ਵੀ ਨਾ, ਤੁਸੀਂ ਆ ਕੇ ਬੈਠੋ। ਕਈ ਵਾਰੀ ਗ੍ਰੰਥੀ ਸਿੰਘਾਂ ਨਾਲ ਇੱਦਾਂ ਹੁੰਦਾ, ਕਹਿੰਦੇ ਬਾਬਾ ਜੀ ਦੋ ਘੰਟੇ ਬੈਠ ਕੇ ਏਸੀ 'ਚ ਪਾਠ ਹੀ ਕੀਤਾ ਤੁਸੀਂ, ਕੂਲਰਾਂ ਦੇ ਥੱਲੇ ਬੈਠ ਕੇ ਪਾਠ ਕੀਤਾ, ਹੋਰ ਤਾਂ ਕੁਝ ਨਹੀਂ ਕੀਤਾ, ਤੁਸੀਂ ਕਿਹੜਾ ਕੋਈ ਹੱਲ ਵਾਇਆ? ਜਿਹੜੇ ਪੁਰਾਣੇ ਪਿੰਡਾਂ ਦੇ ਵਿੱਚ ਨਾ ਐਂ ਲੋਕੀ ਗੱਲਾਂ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ interview ਦੇ ਐਂਡ ਵਿੱਚ ਗੁਣਵੀਰ ਸਿੰਘ ਦੀ ਬੜੀ ਪਿਆਰੀ ਵੀਡੀਓ ਹੈ ਤਬਲਾ ਵਜਾਉਂਦੇ ਦੀ, ਸੋ ਉਸ ਨੂੰ ਮਿਸ ਨਾ ਕਰਿਓ। ਸੋ ਆਓ ਦੋਸਤੋ, ਸ਼ੁਰੂ ਕਰਦੇ ਹਾਂ। ਸੋ ਇਸ ਵਕਤ ਅਸੀਂ ਸ਼ਕਤੀ ਨਗਰ ਗੁਰਦੁਆਰਾ ਸਾਹਿਬ ਮੌਜੂਦ ਹਾਂ, ਜੋ ਕਿ ਡੇਰਾਬੱਸੀ ਦੇ ਵਿੱਚ ਹੈ, ਤੇ ਮੇਰੇ ਨਾਲ ਬੜਾ ਹੀ ਪਿਆਰਾ ਅ, ਬੱਚਾ ਜੋ ਕਿ ਹਲੇ ਦੋ ਸਾਲ ਦਾ ਪੂਰਾ ਨਹੀਂ ਹੋਇਆ, ਇਹਨਾਂ ਦੇ ਮੰਮੀ ਪਾਪਾ ਤੇ ਦਾਦੀ ਜੀ ਇੱਥੇ ਖੜੇ ਨੇ। ਗੁਣਵੀਰ ਸਿੰਘ ਇਹਨਾਂ ਦਾ ਨਾਂ ਹੈ। ਤੇ ਉਧਰ ਵੀਰ ਜੀ ਦਾ, ਸਿੰਘ ਸਾਹਿਬ ਦਾ ਬ- ਬੇਟਾ ਹੈਗਾ, ਇਹਨਾਂ ਦਾ ਨਾਂ ਕੀ ਹੈ? ਗੁਰਨਦਰ ਸਿੰਘ। ਗੁਰਨਦਰ ਸਿੰਘ। ਤੇ ਉੱਦਾਂ ਅਸੀਂ ਕਹਿੰਦੇ ਹੁੰਦੇ ਵੀ ਬੱਚੇ ਮੋਬਾਈਲਾਂ ਨੂੰ ਚਿਪਟੇ ਰਹਿੰਦੇ ਆ, ਪਰ ਜਦੋਂ ਇਹਦਾ ਅ, ਬੜਾ ਅਸਰ ਪੈਂਦਾ, ਬੱਚਾ ਉਹੀ ਕਰਦਾ ਜੋ ਮਾਪੇ ਕਰਦੇ ਹੁੰਦੇ ਆ। ਇਦਾਂ ਹੀ ਹੈ ਜੀ। ਤੇ ਇਹਨਾਂ ਦੇ ਇੱਕ ਖਾਸ ਗੱਲ ਇਹ ਹੈ ਕਿ ਇਹਨਾਂ ਦੇ ਪਾਪਾ ਨੇ ਜਿਹੜੇ ਉਹ ਤਬਲੇ ਦੀ ਸੇਵਾ ਕਰਦੇ ਆ ਵੀਰ ਜੀ, ਤੇ ਇਹਨਾਂ ਦੇ ਦੇ ਜਿਹੜੇ ਦਾਦਾ ਜੀ ਸੀਗੇ ਉਹਨਾਂ ਤੋਂ ਇਹ ਗੁਣ ਆ ਗਿਆ ਇਹਨਾਂ ਕੋਲ। ਇਹਨਾਂ ਦੇ ਦਾਦਾ ਜੀ ਨੇ ਜਿਹੜੇ ਕੀਰਤਨ ਕਰਿਆ ਕਰਦੇ ਸੀ ਏਅਰ ਫੋਰਸ ਦੇ ਵਿੱਚ। ਤੇ ਵੀਰ ਜੀ ਦੱਸਿਓ, ਜਿੱਦਾਂ ਅਸੀਂ ਵੇਖ ਰਹੇ ਹਾਂ ਅੱਜ ਕੱਲ੍ਹ ਬੱਚੇ ਨੇ ਜਿਹੜੇ ਸਾਰਾ ਦਿਨ ਮੋਬਾਈਲ ਨੂੰ ਚਿੰਬੜੇ ਰਹਿੰਦੇ ਆ, ਇਹਨਾਂ ਬਾਰੇ ਥੋੜ੍ਹਾ ਜਿਹਾ ਦੱਸੋ ਤੁਸੀਂ ਕਿੱਦਾਂ ਇੰਨਾ- ਇੰਨਾ ਪਿਆਰ, ਮੈਂ ਕਹਿੰਦਾ ਇਨ ਮੈਂ ਜੇ ਵਜਾਵਾਂ ਮੈਂ ਨਹੀਂ ਵਜਾ ਸਕਦਾ ਇਦਾਂ ਤਬਲਾ ਇਹ।
ਬਸ ਮੈਂ ਵੈਸੇ ਤਾਂ ਚਲੋ ਖੂਨ 'ਚ ਹੀ ਤਬਲਾ ਹੁਣ ਆਇਆ ਇਹਦੇ ਕੋਲ, ਠੀਕ ਹੈ।
ਹਾਂਜੀ।
ਵੈਸੇ ਫੋਨ 'ਤੇ ਵੀ ਲੱਗਦਾ ਇਹ, ਜਦੋਂ ਲੰਗਰ ਪ੍ਰਸ਼ਾਦਾ ਛਕਣਾ ਖੁਸ਼ੀ ਨੇ ਫਿਰ ਫੋਨ ਮੰਗਦਾ ਹੈ।
ਹਾਂ। ਅੱਛਾ ਜੀ।
ਵੈਸੇ ਉੱਦਾਂ ਆਪਾਂ ਟਾਲਿਆ ਹੋਇਆ ਵੀ ਫੋਨ ਨਹੀਂ ਦਿੰਦੇ ਹੈਗੇ ਇਹਨੂੰ ਜ਼ਿਆਦਾ, ਠੀਕ ਹੈ ਜੀ।
ਅੱਛਾ ਜੀ।
ਜੇ ਉੱਦਾਂ ਆਪਣਾ ਲਾਉਂਦੇ ਵੀ ਹੈਗੇ ਆ, ਕੋਈ ਧਾਰਮਿਕ ਲਾ ਤਾ ਕੁਛ, ਉਹ ਲਾ ਦਿੰਦੇ ਆ। ਉੱਦਾਂ ਆਪਣਾ ਫਾਲਤੂ ਗੁਰਬਾਣੀ ਦੇਖਦਾ ਸ਼ੁਰੂ ਤੋਂ,
ਗੁਰਬਾਣੀ ਦੇਖਦਾ ਸ਼ੁਰੂ ਤੋਂ।
ਅੱਛਾ ਜੀ।
ਠੀਕ ਹੈ। ਹਾਂ ਜੀ, ਜਦੋਂ ਵੀ ਟੀ ਵੀ 'ਚ ਵੀ ਦੇਖਦਾ ਹੈਗਾ, ਕਿਤੇ ਦਰਬਾਰ ਸਾਹਿਬ ਤੋਂ ਕੀਰਤਨ ਆ ਰਿਹਾ, ਕਿਤੇ ਵੀ ਮੱਥਾ ਟੇਕਣ ਲੱਗ ਜਾਂਦਾ, ਛੱਡਦਾ ਨਹੀਂ।
ਠੀਕ ਹੈ। ਅੱਛਾ, ਇੱਕ ਗੱਲ ਮੈਂ ਨੋਟ ਕੀਤੀ ਹੈ ਜੀ, ਅਸੀਂ ਨਾ ਜ਼ੋਰ ਪਾਉਂਦੇ ਰਹਿੰਦੇ ਕਿ ਬੱਚਿਆਂ ਨੂੰ ਸਮਝਾਓ, ਬੱਚਿਆਂ ਨੂੰ ਸਿਖਾਓ। ਬੱਚਾ ਅਸਲ ਦੇ ਵਿੱਚ ਨਾ ਉਹ ਦੇਖਦਾ ਕਿ ਮੇਰੇ ਮਾਪੇ ਕੀ ਕਰ ਰਹੇ ਆ, ਸਮਝਾਉਣ ਨਾਲ ਬੱਚੇ ਨਹੀਂ ਸਮਝਦੇ, ਹਨਾ ਜੀ।
ਹਾਂਜੀ ਹਾਂਜੀ
ਹੁਣ ਤੁਹਾਡੇ ਘਰ ਦੇ ਵਿੱਚ ਇਹ ਮਾਹੌਲ ਹੈਗਾ, ਸ਼ਾਇਦ ਤੁਸੀਂ ਘਰ ਦੇ ਵਿੱਚ ਵੀ ਪ੍ਰੈਕਟਿਸ ਕਰਦੇ ਹੋਣੇ ਜਾਂ ਗੁਰਦੁਆਰਾ ਸਾਹਿਬ ਜਦੋਂ ਜਾਂਦੇ ਆ ਤਾਂ ਸ਼ਾਇਦ ਗੁਣਵੀਰ ਨੂੰ ਨਾਲ ਲੈ ਕੇ ਜਾਂਦੇ ਹੋਣੇ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਹਨਾ। ਉਹ ਵੇਖ ਲੈਂਦੇ ਕਿ ਮੇਰੇ ਮੰਮੀ ਕੀ ਕਰ ਰਹੇ ਆ, ਮੇਰੇ ਪਾਪਾ ਕੀ ਕਰ ਰਹੇ ਆ, ਮੇਰੇ ਦਾਦੀ ਕੀ ਕਰ ਰਹੀ ਆ, ਉਹ ਫਿਰ ਦੱਸਣ ਦੀ ਲੋੜ ਨਹੀਂ ਪੈਂਦੀ ਬੱਚੇ ਨੂੰ।
ਹਾਂਜੀ ਹਾਂਜੀ।
ਇਦਾਂ ਹੀ ਹੈ ਜੀ?
ਹਾਂਜੀ ਹਾਂਜੀ।
ਮੈਂ ਨਾ ਮੈਂ ਆਵਾਂ ਨਾ ਆਵਾਂ ਗੁਰਦੁਆਰਾ ਸਾਹਿਬ ਕਦੇ, ਘੱਟ ਵੱਧ ਹੀ ਆ ਹੁੰਦਾ ਕਈ ਵਾਰ ਹੈ ਨਾ, ਪਰ ਇਹ ਜ਼ਰੂਰ ਆਉਂਦਾ।
ਹਾਂ।
ਇਹ
ਅੱਛਾ ਜੀ।
ਮੈਂ ਸਵੇਰੇ ਮੈਂ ਸਵੇਰੇ ਆਣਾ ਹੈ ਨਾ,
ਇਹਨੇ ਕਹਿਣਾ ਹੀ ਕਹਿਣਾ, ਜੇ ਹਲੇ ਦੋ ਸਾਲ ਦਾ ਵੀ ਪੂਰਾ ਨਹੀਂ ਹੈ, ਪਰ ਇਹਨੇ ਆਪੇ ਕਹਿਣਾ ਬਾਬਾ ਬਾਬਾ ਜਾਣਾ।
ਅੱਛਾ ਜੀ।
ਹਾਂਜੀ।
ਤੇ
ਮੈਂ ਸਵੇਰੇ ਆਣਾ ਹੈ ਨਾ ਗੁਰਦੁਆਰਾ ਸਾਹਿਬ, ਮੈਂ ਛੋਟੇ ਤੋਂ ਲਾਈਨ ਇਹਦੇ ਬੈੱਡ ਤੇ ਚਲੇ ਜਾਣਾ। ਉਹਨੂੰ ਕਹਿਣਾ ਬਾਬਾ ਜੀ ਦੀ ਫੋਟੋ ਕਿੱਥੇ ਉੱਪਰ ਲੱਗੀ ਹੋਈ ਹੈ ਕਹਿੰਦਾ। ਫਿਰ ਮੈਂ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ, ਬਾਬਾ ਜੀ ਮੱਥਾ ਟੇਕਣ, ਮੱਥਾ ਟੇਕਦਾ ਸੀ, ਫਿਰ ਏਦਾਂ ਹੱਥ ਜੋੜਦਾ ਸੀ।
ਅੱਛਾ ਜੀ। ਅੱਛਾ ਜੀ।
ਸ਼ੁਰੂ ਤੋਂ ਹੀ ਛੋਟੇ ਤੋਂ ਲਾਏ।
ਤੇ ਹਲੇ ਦੇਖ ਲਓ ਚੌਕੜੀ ਵੀ ਪੂਰੀ ਨਹੀਂ ਵੱਜਦੀ ਹੈਗੀ, ਲੱਤਾਂ ਵੀ ਚੌੜੀਆਂ ਕਰਕੇ ਬੈਠਾ।
ਹਲੇ ਚੌਂਕੜੀ ਨਹੀਂ ਮਾਰਦਾ ਹੈਗਾ ਜੀ।
ਕਿ ਇਹਨਾਂ ਦੀ ਉਮਰ ਕਿੰਨੀ ਦੱਸੀ ਤੁਸੀਂ?
ਪੌਣੇ ਦੋ ਸਾਲ ਦਾ ਹੈ ਜੀ।
ਪੌਣੇ ਦੋ ਸਾਲ, ਦੋ ਸਾਲ ਹਲੇ ਉਮਰ ਪੂਰੀ ਨਹੀਂ ਹੋਈ।
ਹਾਂਜੀ।
ਕੀ ਸੰਦੇਸ਼ ਦੇਣਾ ਚਾਹੋਗੇ ਜੀ? ਵੈਸੇ ਤਾਂ ਅਸੀਂ ਤੁਹਾਡੇ, ਕਿਉਂਕਿ ਵੀਰ ਜੀ ਦਾ ਆਪਣਾ ਬਿਜ਼ਨਸ ਹੈਗਾ, ਅਸੀਂ ਸ਼ਾਪ ਤੇ ਵੀ ਜਾਵਾਂਗੇ ਤੇ ਵਿਖਾਵਾਂਗੇ ਵੀ, ਕਿਉਂਕਿ ਸਾਡੇ ਸਿੱਖ ਭਰਾਵਾਂ ਦਾ ਜਿਹੜਾ ਬਿਜ਼ਨਸ ਹੈ ਉਹਦੇ 'ਚ ਜਿੰਨਾ ਵਾਧਾ ਹੋਊਗਾ ਉਨਾ ਸਿੱਖੀ ਦੇ ਵਿੱਚ ਵਾਧਾ ਹੋਊਗਾ, ਔਰ ਜਿੰਨਾ ਸਿੱਖੀ ਦੇ ਵਿੱਚ ਵਾਧਾ ਹੋਊਗਾ ਤੇ ਗੁਰੂ ਨਾਨਕ ਦੇਵ ਜੀ ਦਾ ਫਲਸਫਾ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਫਿਰ ਸਾਰੇ ਸਰਬੱਤ ਦਾ ਹੀ ਭਲਾ ਹੋਣਾ।
ਤੇਰੇ ਭਾਣੇ ਸਰਬੱਤ।
ਜੇ ਕਿਸੇ ਸਿੱਖ ਕੋਲ ਕੋਈ ਮਾਇਆ ਜਾਂਦੀ ਹੈ, ਉਹ ਇਕੱਲੇ ਸਿੱਖ ਕੋਲ ਨਹੀਂ ਜਾਂਦੀ ਹੈ, ਪੂਰੀ ਦੁਨੀਆ ਦੇ ਵਿੱਚ ਫਿਰ ਸਿੱਖ ਵੰਡਦਾ ਥੋੜ੍ਹਾ।
ਬਸ ਇਹੀ ਕਹਿਣਾ ਚਾਹੋਗੇ ਜੀ ਆਪਾਂ, ਦੇਖੋ ਆਪਣੇ ਬੱਚਿਆਂ ਨੂੰ ਤਾਂ ਜੋੜੀਏ, ਪਰ ਅੱਜ ਕੱਲ੍ਹ ਲੋਕ ਥੋੜ੍ਹਾ ਪਿੱਛੇ ਹਟ ਰਹੇ ਨੇ, ਕਿਉਂਕਿ ਦੇਖੋ ਕੋਈ ਵੀ ਹੈ ਨਾ ਜਿਹੜਾ ਆਪਣੇ ਬੱਚਿਆਂ ਨੂੰ ਰਾਗੀ ਜਾਂ ਪਾਠੀ ਨਹੀਂ ਬਣਾਉਣਾ ਚਾਹੁੰਦਾ।
ਹੂੰ ਹੂੰ
ਕਿਉਂ ਨਹੀਂ ਬਣਾਉਣਾ ਚਾਹੁੰਦੇ? ਕਿਉਂਕਿ ਸਾਡੇ ਜਿਹੜੇ ਗੁਰਦੁਆਰਾ ਸਾਹਿਬ ਦੇ ਹਾਲਾਤ ਨੇ ਬਹੁਤ, ਆਪਣਾ ਕਮੇਟੀਆਂ ਵੱਲੋਂ ਬਾਬਾ ਜੀ ਉਹਨਾਂ ਨੂੰ ਨੌ ਨੌ ਅੱਠ ਅੱਠ ਹਜ਼ਾਰ ਰੁਪਏ ਤਨਖਾਹ ਦਿੰਦੇ ਨੇ, ਉਹ ਕੀ ਉਹਦੇ 'ਚ ਆਪਣੇ ਬੱਚੇ ਪਾਲਣਗੇ ਅਤੇ ਕੀ ਆਪਣਾ ਗਿਆਰਾਂ ਸੌ ਰੁਪਏ ਕੀਰਤਨ ਦੀ ਭੇਟਾ ਹੈਗੀ ਹੈ, ਠੀਕ ਹੈ। ਅਤੇ ਚਲੋ ਫਿਰ ਵੀ ਆਪਾਂ ਜ਼ੋਰ ਲਾਉਂਦੇ ਆ ਵੀ ਉਰੇ ਤਾਂ ਆਪਣੇ ਜਿੰਨੇ ਗੁਰਦੁਆਰਾ ਸਾਹਿਬ ਹੈ ਵੀ ਆਪਣਾ ਜ਼ੋਰ ਲਾ ਕੇ ਫਿਰ ਵੀ ਆਪਾਂ ਕੁਛ ਨਾ ਕੁਛ ਕਰਾਉਂਦੇ ਹਾਂ ਵੀ ਹੈ ਨਾ, ਠੀਕ ਹੈ, ਵੀ ਭੇਟਾ ਠੀਕ ਹੋਵੇ, ਘੱਟੋ ਘੱਟ ਬੰਦਾ ਆਪਣੇ ਬੱਚੇ ਦਾ ਢੰਗ ਸਿਰ ਪਾਲੇ।
ਹੂੰ
ਹੁਣ ਹਰੇਕ ਬੰਦਾ ਆਪਣੇ ਬੱਚਿਆਂ ਨੂੰ ਚੰਗੇ ਤੋਂ ਚੰਗੇ ਸਕੂਲ ਵਿੱਚ ਪੜ੍ਹਾਉਣਾ ਚਾਹੁੰਦਾ ਹੈ, ਹੈ ਨਾ, ਠੀਕ ਹੈ ਜੀ।
ਹੂੰ
ਪਰ ਭਾਈ ਜੀ ਉਹਨਾਂ ਨੂੰ ਜੇ ਆਪਾਂ ਦੇਖੀਏ, ਜੇ ਇਹ ਆਪਣਾ ਆਪਣੇ ਬੱਚਿਆਂ ਨੂੰ ਕਿੱਦਾਂ ਪੜ੍ਹਾਉਣਗੇ ਚੰਗੇ ਤੋਂ ਚੰਗੇ ਸਕੂਲਾਂ ਵਿੱਚ, ਹੈ ਨਾ ਜੀ, ਚੰਗੀ ਸਿੱਖਿਆ ਕਿੱਦਾਂ ਲੈਣਗੇ ਬੱਚੇ?
ਹੂੰ
ਇਹਨਾਂ ਚੀਜ਼ਾਂ ਦਾ ਬਹੁਤ ਫਰਕ ਹੈਗਾ ਕਮੇਟੀਆਂ ਦੇ ਵਿੱਚ ਅਤੇ ਭਾਈ ਜੀ ਉਹਨਾਂ ਦੇ ਵਿੱਚ ਨਾ, ਠੀਕ ਹੈ, ਜੇ ਆਪਾਂ ਕਹਿ ਦਿੰਦੇ ਹਾਂ ਫਿਰ ਉਹ ਕਮੇਟੀਆਂ ਕਹਿੰਦੀਆਂ ਨੇ ਭਾਈ ਜੀ ਤਾਂ ਬਹੁਤ ਕਮਾਉਂਦੇ ਆ, ਠੀਕ ਹੈ ਨਾ ਜੀ।
ਹੂੰ ਹੂੰ
ਪਰ ਜੇ ਉਹਨਾਂ ਨੂੰ ਪੁੱਛੀਏ ਤਾਂ ਸਵੇਰ ਤੋਂ ਇੱਕ ਸੁਖਮਨੀ ਸਾਹਿਬ ਦੇ ਪਾਠ ਵਾਸਤੇ ਉਹਨਾਂ ਨੂੰ ਸਵੇਰ ਤੋਂ ਤਿਆਰੀ ਕਰਨੀ ਹੁੰਦੀ ਹੈ ਅਤੇ ਉਹਨਾਂ ਨੂੰ ਦੁਪਹਿਰਾ ਹੋ ਜਾਂਦਾ ਹੈਗਾ, ਅਤੇ ਉਹਦੇ ਵਿੱਚ ਸਾਰੀ ਤਿਆਰੀ ਤੋਂ ਲੈ ਕੇ ਪਾਠ ਵੀ ਕਰਨਾ ਉਹਨਾਂ ਨੇ, ਕੀਰਤਨ ਵੀ ਕਰਨਾ ਅਤੇ ਭੇਟਾ ਕਿੰਨੀ ਦਿੱਤੀ ਜਾਂਦੀ ਹੈ ਉਹਨਾਂ ਨੂੰ? ਗਿਆਰਾਂ ਸੌ ਪਾਠ ਦੀ ਹੈ ਅਤੇ ਗਿਆਰਾਂ ਸੌ ਕੀਰਤਨ ਦੀ ਹੈ, ਠੀਕ ਹੈ ਨਾ ਜੀ।
ਜੀ।
ਇਹ ਥੋੜ੍ਹਾ ਜਿਹਾ ਸਾਨੂੰ ਦੇਖਣਾ ਪੈਣਾ ਅਤੇ ਉਹਨਾਂ ਦੇ ਪਿੱਛੇ ਅਸੀਂ ਆਹ ਨਹੀਂ ਦੇਖਦੇ ਵੀ ਸਾਡੀ ਮਿਹਨਤ ਕਿੰਨੇ ਸਾਲਾਂ ਦੀ ਹੁੰਦੀ ਹੈ।
ਹੂੰ
ਤਬਲਾ ਜਾਂ ਕੀਰਤਨ ਸਿੱਖਣ ਵਾਸਤੇ ਸਾਡੀ ਮਿਹਨਤ ਕਿੰਨੇ ਸਾਲਾਂ ਦੀ ਹੁੰਦੀ ਹੈ, ਠੀਕ ਹੈ ਨਾ ਜੀ।
ਹੂੰ
ਅਸੀਂ ਇੰਨੇ ਇੰਨੇ ਕੋਰਸ ਕਰਦੇ ਹਾਂ, ਤਬਲਾ ਸਿੱਖਦੇ ਹਾਂ, ਹਾਰਮੋਨੀਅਮ ਸਿੱਖਦੇ ਹਾਂ, ਗੁਰਮਤਿ ਸਿੱਖਿਆ ਲੈਂਦੇ ਹਾਂ, ਪਰ ਉਹਦੇ ਪਿੱਛੇ ਸਾਡੀ ਮਿਹਨਤ ਨਹੀਂ ਦੇਖੀ ਜਾਂਦੀ। ਉਹ ਦੇਖਿਆ ਜਾਂਦਾ ਵੀ ਇਹ ਤਾਂ ਪਤਾ ਨਹੀਂ ਕਿੰਨਾ ਕੁ ਕਮਾਉਂਦੇ ਆ, ਇਹਨਾਂ ਕੋਲ ਰੋਜ਼ ਪ੍ਰੋਗਰਾਮ ਹੈਗੇ ਆ।
ਹੂੰ ਤੁਹਾਡੇ ਬਿਲਕੁਲ ਜੀ, ਤੁਹਾਡੇ ਫਾਦਰ ਸਾਹਿਬ ਏਅਰ ਫੋਰਸ ਦੇ ਵਿੱਚ ਸੀ ਤੇ ਏਅਰ ਫੋਰਸ ਦੇ ਵਿੱਚ ਉਹ ਨਿਸ਼ਕਾਮ ਸੇਵਾ ਕਰਦੇ ਰਹੇ, ਤੇ ਫਿਰ ਅੱਗੇ ਤੁਹਾਡਾ ਵੀ ਹੁਣ ਆਪਣਾ ਬਿਜ਼ਨਸ ਹੈ ਤੇ ਨਿਸ਼ਕਾਮ ਤੁਸੀਂ ਵੀ ਸੇਵਾ ਕਰਦੇ ਰਹਿੰਦੇ ਹੋ ਕਿਤੇ ਵੀ ਲੋੜ ਪਵੇ।
ਹਾਂਜੀ। ਨਿਸ਼ਕਾਮ ਸੇਵਾ ਕਰਿਆ ਕਰਦੇ, ਹਾਂਜੀ। ਹਾਂਜੀ ਹਾਂ। ਹਾਂਜੀ, ਆਪਾਂ ਨਿਸ਼ਕਾਮ ਵੀ ਕਰਦੇ ਹਾਂ ਜੀ, ਅਤੇ ਆਪਾਂ ਪਹਿਲਾਂ ਮੈਂ ਜ਼ਿਆਦਾ ਨਿਸ਼ਕਾਮ ਹੀ ਕਰਦਾ ਸੀਗਾ, ਹੁਣ ਵੀ ਕਰਦੇ ਹਾਂ, ਪਰ ਜਦੋਂ ਦੇਖਿਆ ਨਾ ਵੀ ਲੋਕਾਂ ਲੋਕੀ ਸਮਝਦੇ ਆ ਕਿ ਪਤਾ ਨਹੀਂ ਭਾਈ ਜੀ ਵਿਹਲੇ ਹੀ ਹੈ ਜਾਂ ਆਪਣਾ ਵੀ ਇਹ ਮੁੰਡੇ ਮਾਂਡੇ ਵਿਹਲੇ ਹੀ ਹੈ, ਇਸ ਕਰਕੇ ਆਪਾਂ ਫਿਰ ਭੇਟਾ ਲੈਣੀ ਵੀ ਸ਼ੁਰੂ ਕਰਤੀ।
ਹੂੰ ਹੂੰ ਹਾਂ, ਇੱਕ ਇੱਕ ਪਹਿਲੂ ਇਹ ਵੀ ਹੈਗਾ।
ਹਾਂਜੀ ਹਾਂਜੀ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ, ਤੁਹਾਡਾ ਸਹੀ ਤੁਸੀਂ ਕਿਹਾ।
ਹਾਂਜੀ ਹਾਂਜੀ, ਵੀ ਲੋਕੀ ਸਮਝਦੇ ਆ ਵੀ ਪਤਾ ਨਹੀਂ ਇਹ ਵਿਹਲੇ ਹੀ ਹੈਗੇ ਆ, ਵੀ ਪਤਾ ਨਹੀਂ ਊਈਂ ਆ ਜਾਂਦੇ ਆ ਵਜਾਉਣ, ਹੈ ਨਾ ਜੀ।
ਹੂੰ ਜੀ
ਠੀਕ ਹੈ, ਇਸ ਕਰਕੇ ਆਪਾਂ ਵੀ ਭੇਟਾ ਲੈਣੀ ਵੀ ਸ਼ੁਰੂ ਕੀਤੀ ਹੈ, ਠੀਕ ਹੈ ਜੀ, ਇਹ ਕਾਰਨ ਹੈਗਾ ਬਹੁਤ।
ਜੀ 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 ਜੀ। ਕਹਿੰਦੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਲੰਗਰ ਲਾਇਆ ਸੀ, ਅਸੀਂ ਸਾਰੇ ਵੱਧ ਚੜ੍ਹ ਕੇ ਉਹਦਾ ਪ੍ਰਚਾਰ ਵੀ ਕਰਦੇ ਹਾਂ ਤੇ ਹੋਣਾ ਵੀ ਚਾਹੀਦਾ, ਲੇਕਿਨ ਸੋਚਣ ਵਾਲੀ ਗੱਲ ਹੈ ਵੀ ਲੰਗਰ ਕਿਹੜਾ ਬਿਨਾਂ ਪੈਸਿਆਂ ਤੋਂ ਲੱਗ ਗਿਆ ਸੀ। ਲੰਗਰ ਲਾਉਣ ਦੇ ਲਈ ਵੀ ਵੀਹ ਰੁਪਏ ਚਾਹੀਦੇ ਸੀ।
ਹਾਂਜੀ। ਹਾਂਜੀ।
ਜਿਹੜੇ ਗੁਜਰਾਨ ਹੈ ਦੁਨੀਆ ਦੇ ਵਿੱਚ, ਉਹ ਮਾਇਆ ਤੋਂ ਬਿਨਾਂ ਨਹੀਂ ਚੱਲ ਸਕਦਾ ਹੈਗਾ। ਤੇ ਇੱਧਰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ।
ਕਹਿੰਦੇ ਕਿ ਇੱਕ ਲੰਗਰ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਦਾ ਪ੍ਰਸ਼ਾਦਿਆਂ ਦਾ, ਤੇ ਇੱਕ ਲੰਗਰ ਚੱਲਦਾ ਹੁੰਦਾ ਹੈ ਗਿਆਨ ਦਾ ਲੰਗਰ।
ਬਿਲਕੁਲ ਬਿਲਕੁਲ।
ਕਈ ਵਾਰ ਇਦਾਂ ਦੀ ਸਿਚੁਏਸ਼ਨ ਆ ਜਾਂਦੀ ਹੈ ਸਾਡੀ ਜ਼ਿੰਦਗੀ ਦੇ ਵਿੱਚ, ਸਾਨੂੰ ਸਮਝ ਨਹੀਂ ਆ ਰਿਹਾ ਹੁੰਦਾ, ਗੁਰਬਾਣੀ ਮਨ ਨੂੰ ਆਸਰਾ ਦਿੰਦੀ ਹੈ। ਤੁਹਾਨੂੰ ਕੀ ਫੀਲ ਹੁੰਦਾ ਜੀ? ਤੁਹਾਡਾ ਬੱਚਾ ਮੈਂ ਦੇਖ ਰਿਹਾ, ਉਹ ਵੀ ਬੇਟਾ ਤੁਹਾਡਾ ਨਿੱਕਾ ਜਿਹਾ, ਉਹ ਵੀ ਕੀਰਤਨ ਹਾਰਮੋਨੀਅਮ ਦੇ ਉੱਤੇ ਬੈਠਾ ਹੁੰਦਾ
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਹਾਂਜੀ। ਬਿਲਕੁਲ, ਬੱਚਿਆਂ ਨੂੰ ਐਸੀ ਗੱਲ ਨਹੀਂ ਹੈਗੀ, ਆਪਾਂ ਗੁਰਸਿੱਖੀ ਦੇ ਨਾਲ ਉਹ ਨਹੀਂ ਤੋੜ ਸਕਦੇ ਬੱਚਿਆਂ ਨੂੰ, ਕਿਉਂਕਿ ਸਾਨੂੰ ਗੁਰਸਿੱਖੀ ਦੇ ਵਿੱਚ ਜੇਕਰ ਮੈਂ ਆਪਣੀ ਗੱਲ ਕਰਾਂ ਤੇ ਮੈਨੂੰ ਤਾਂ ਅੱਜ ਤੱਕ ਗੁਰੂ ਸਾਹਿਬ ਨੇ ਉਹ ਸਭ ਕੁਝ ਦਿੱਤਾ ਜਿਹਦੀ ਮੈਂ ਉਮੀਦ ਨਹੀਂ ਸੀ ਕੀਤੀ। ਪਰ ਹਾਂ, ਜਿਹੜਾ ਜਿੱਥੇ ਕਿੱਥੇ ਦੇਖਿਆ ਜਾਂਦਾ ਵੱਖਰੀ ਗੱਲ ਹੈ, ਕਈ ਥਾਂ ਅਸੀਂ ਸੈਟਿਸਫਾਈ ਵੀ ਨਹੀਂ ਹੁੰਦੇ। ਉਹ ਇਸੇ ਕਰਕੇ ਨਹੀਂ ਹੁੰਦੇ ਕਿਉਂਕਿ ਆਪਾਂ ਕੀਰਤਨ ਵੀ ਕਰਨਾ, ਬਾਣੀ ਵੀ ਪੜ੍ਹਨੀ। ਕਈ ਵਾਰੀ ਸਾਨੂੰ ਇਹ ਕਹਿ ਦਿੰਦੇ, ਬਾਬਾ ਜੀ ਤੁਸੀਂ ਇੱਕ ਹੀ ਸ਼ਬਦ ਗਾਇਆ, ਇਹਦੇ ਪਿੱਛੇ ਤੁਸੀਂ ਇਕੱਤੀ ਸੌ ਭੇਟਾ ਲੈਂਦੇ ਹੋ, ਇੱਕੀ ਸੌ ਭੇਟਾ ਲੈਂਦੇ ਹੋ, ਵੀ ਕਈ ਵਾਰ ਸ਼ਬਦ ਇੱਕ ਗਾਇਆ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਸਟੇਜ 'ਤੇ ਆ ਕੇ ਤੁਸੀਂ ਗਾਓ ਵੀ ਨਾ, ਤੁਸੀਂ ਆ ਕੇ ਬੈਠੋ। ਕਈ ਵਾਰੀ ਗ੍ਰੰਥੀ ਸਿੰਘਾਂ ਨਾਲ ਇੱਦਾਂ ਹੁੰਦਾ, ਕਹਿੰਦੇ ਬਾਬਾ ਜੀ ਦੋ ਘੰਟੇ ਬੈਠ ਕੇ ਏਸੀ 'ਚ ਪਾਠ ਹੀ ਕੀਤਾ ਤੁਸੀਂ, ਕੂਲਰਾਂ ਦੇ ਥੱਲੇ ਬੈਠ ਕੇ ਪਾਠ ਕੀਤਾ, ਹੋਰ ਤਾਂ ਕੁਝ ਨਹੀਂ ਕੀਤਾ, ਤੁਸੀਂ ਕਿਹੜਾ ਕੋਈ ਹੱਲ ਵਾਇਆ। ਜਿਹੜੇ ਪੁਰਾਣੇ ਪਿੰਡਾਂ ਦੇ ਵਿੱਚ ਨਾ ਐਂ ਲੋਕੀ ਗੱਲਾਂ ਕਰਦੇ ਆ।
ਜੀ।
ਪਰ ਦੇਖੋ, ਅਸੀਂ ਉਹਨਾਂ ਨੂੰ ਇਹੀ ਗੱਲ ਕਹਿੰਦੇ ਹੁੰਦੇ ਹਾਂ, ਮੈਂ ਇੱਕ ਆਪਣੀ ਉਦਾਹਰਨ, ਮੈਂ ਉਹਨਾਂ ਨੂੰ ਆਹੀ ਕਹਿੰਦਾ ਨਾ, ਮੈਂ ਕਿਹਾ ਵੀ ਮੇਰੇ ਨਾਲ ਬੈਠਣਾ ਹੈ, ਤੁਸੀਂ ਪਾਠ ਵੀ ਨਹੀਂ ਕਰਨਾ, ਤੁਸੀਂ ਕੇਵਲ ਚੌਕੜਾ ਮਾਰ ਕੇ ਬੈਠਣਾ ਹੈ। ਜੇ ਚੌਕੜੀ ਮੈਂ ਨਹੀਂ ਤੋੜਦੇ ਤੇ ਤੁਸੀਂ ਵੀ ਨਹੀਂ ਤੋੜਨੀ। ਮੈਂ ਕਿਹਾ ਦੋ ਘੰਟੇ ਬਾਅਦ ਮੈਂ ਤੁਹਾਡਾ ਹਾਲ ਪੁੱਛੂੰਗਾ, ਤੁਹਾਨੂੰ ਪਤਾ ਲੱਗ ਜਾਊਗਾ ਵੀ ਦੋ ਸੌ ਰੁਪਏ ਡਿਊਟੀ ਹੈ ਜਿਹੜੀ ਘੱਟ ਹੈ ਕਿ ਵੱਧ ਹੈ। ਕਿਉਂਕਿ ਉੱਥੇ ਕਈ ਵਾਰੀ ਫਿਰ ਮਨ ਦੁਖਦਾ ਹੈ। ਫਿਰ ਅੱਗੇ ਲਈ ਹੁਣ ਅਸੀਂ ਬੱਚਿਆਂ ਨੂੰ, ਠੀਕ ਹੈ, ਜ਼ਿਹਨ ਦੇ ਵਿੱਚ ਵੀ ਹੈ, ਬੱਚਿਆਂ ਨੂੰ ਸਿਖਲਾਈ ਵੀ ਦਿੰਦੇ ਹਾਂ, ਗੁਰੂ ਸਾਹਿਬ ਜਿੰਨੀ ਕੁ ਸਾਨੂੰ ਹੈਗੀ ਆ ਦਿੰਦੇ ਹਾਂ, ਪਰ ਗੱਲ ਇਹ ਹੈ ਵੀ ਕਈ ਵਾਰੀ ਮਨ ਟੁੱਟ ਜਾਂਦਾ ਵੀ ਬੱਚਿਆਂ ਨੂੰ ਅੱਗੇ ਇਸ ਲਹਿ 'ਤੇ ਤੋਰਨਾ ਨਹੀਂ ਬਣਦਾ ਹੈਗਾ।
ਹੂੰ
ਕਈ ਵਾਰੀ ਸਾਡਾ ਮਨ ਇੱਦਾਂ ਹੁੰਦਾ ਵੀ ਨਹੀਂ, ਬੱਚਿਆਂ ਨੂੰ ਹੋਰ ਕੋਈ ਬਿਜ਼ਨਸ ਕਰਾਵਾਂ ਇਹ ਨਾਲ ਦੀ ਨਾਲ, ਪਰ ਵੀ ਇਸ ਲਹਿ 'ਤੇ ਜ਼ਿਆਦਾ ਨਹੀਂ ਤੋਰਨਾ ਹੈਗਾ।
ਹੂੰ
ਮਤਲਬ ਕਈ ਵਾਰੀ ਮਨ ਹੋ ਜਾਂਦਾ, ਕਈ ਵਾਰੀ ਨਹੀਂ, ਸੰਗਤਾਂ ਇੰਨਾ ਪਿਆਰ ਦਿੰਦੀ ਹੈ, ਕਿਉਂਕਿ ਮੈਂ ਬਹੁਤ ਸਥਾਨਾਂ 'ਤੇ ਡਿਊਟੀ ਕੀਤੀ ਹੈ, ਧਾਰਮਿਕ ਸਥਾਨਾਂ 'ਤੇ ਵੀ। ਕਈ ਸੰਗਤਾਂ ਹੁਣ ਜਿੱਥੇ ਜਿੱਥੇ, ਜੇ ਮੈਂ ਆਪਣੀ ਗੱਲ ਕਰਾਂ, ਮੈਂ ਕਿਸੇ ਸਥਾਨ 'ਤੇ ਆਪ ਨਹੀਂ ਗਿਆ। ਮੈਂ ਇਸ ਸਥਾਨ 'ਤੇ ਵੀ ਡਿਊਟੀ ਆਇਆ ਤਾਂ ਮੈਨੂੰ ਸੰਗਤ ਆਪ ਲੈ ਕੇ ਆਈ ਇੱਥੇ। ਗੁਰੂ ਸਾਹਿਬ ਨੇ, ਮੈਂ ਉਹੀ ਕਹਿਣਾ ਵੀ ਇੰਨੀ ਸਾਡੀ ਔਕਾਤ ਨਹੀਂ ਜਿੰਨਾ ਗੁਰੂ ਨੇ ਦੇ ਦਿੱਤਾ।
ਹੂੰ ਬਹੁਤ ਬਹੁਤ ਤੁਹਾਨੂੰ ਵਧਾਈ।
ਹਾਂਜੀ,
ਦੋਨਾਂ ਦੇ ਬੱਚੇ ਇੱਥੇ ਆ, ਦੇਖ ਲਓ, ਦਰਸ਼ਨ ਵੀ ਆਪਾਂ ਦੁਬਾਰਾ ਕਰਾ ਦਈਏ। ਬੜੇ ਪਿਆਰੇ ਬੱਚੇ ਆ ਦੋਵਾਂ ਦੇ। ਤੇ ਇਹ ਜਦੋਂ ਮਾਪੇ ਵੇਖਦੇ ਆ ਵੀ ਬੱਚਾ ਸਾਡਾ ਗੁਰਸਿੱਖੀ ਵੱਲ ਨੂੰ ਜਾ ਰਿਹਾ ਹੈ। ਮੈਂ ਇੱਕ ਗੱਲ ਦੇਖੀ ਹੈ ਜੀ, ਬਾਪੂ ਚਾਹੇ ਨਾ ਕਟਿੰਗ ਹੋਵੇ, ਸਿਰ ਵਾਲ ਕਟਾਏ ਹੋਣ, ਉਹਦੇ ਮਨ ਦੀ ਇੱਛਾ ਹੁੰਦੀ ਹੈ ਮੇਰਾ ਬੱਚਾ ਨਾ ਗੁਰਸਿੱਖ ਹੋਵੇ, ਕਿਉਂਕਿ ਪਤਾ ਵੀ, ਹਾਂਜੀ, ਸੋਹਣੇ ਵੀ ਲੱਗਦੇ, ਕਿਉਂਕਿ ਪਤਾ ਹੈ ਵੀ ਜੇ ਕੋਈ ਇਸ ਦੁਨੀਆ ਦੇ ਵਿੱਚ ਕੋਈ ਸਹੀ ਤਰੀਕੇ ਨਾਲ ਵਿਚਰ ਸਕਦਾ, ਉਹ ਫਿਰ ਜੇ ਗੁਰਸਿੱਖੀ ਦੇ ਨਾਲ ਜੁੜਿਆ ਹੋਊਗਾ ਬੱਚਾ, ਉਹੀ ਉਤਾਰ ਚੜਾਵ 'ਚ ਸਹੀ ਤਰੀਕੇ ਨਾਲ ਲੰਘ ਸਕਦਾ।
ਬਿਲਕੁਲ ਬਿਲਕੁਲ, ਹੂੰ ਹਾਂ, ਬਿਲਕੁਲ ਬਿਲਕੁਲ, ਸੋਹਣੇ ਵੀ ਲੱਗਦੇ ਆ ਬੱਚੇ, ਬੱਚੇ ਸੋਹਣੇ ਵੀ ਲੱਗਦੇ ਆ। ਬਿਲ ਬਿਲਕੁਲ ਮੈਂ ਛੋਟੀ ਜਿਹੀ ਗੱਲ ਕਰ ਦਿੰਦਾ, ਮੇਰਾ ਬੇਟਾ ਹੈ ਤੇ ਇਹ ਆਪਣੇ ਆਪ ਕਹਿ ਦਿੰਦਾ ਮੈਨੂੰ, ਪਾਪਾ ਮੈਂ ਪੱਗ ਬੰਨ੍ਹਨੀ, ਮੇਰੇ ਪੱਗ ਬੰਨੋ, ਆਪਣੇ ਆਪ ਆ ਜਾਊਗਾ ਮੇਰੇ ਕੋਲ।
ਹਾਂਜੀ ਹਾਂਜੀ ਹਾਂਜੀ।
ਕਈ ਵਾਰੀ ਇੰਨੀ ਕੁ ਜਿੱਦ ਕਰ ਲੈਂਦੇ, ਜੇ ਮੈਨੂੰ ਜਾਣਾ ਵੀ ਹੁੰਦਾ, ਮੈਂ ਪਾਠ ਦੀ ਡਿਊਟੀ 'ਤੇ ਬਹਿਣਾ ਹੁੰਦਾ ਜਾਂ ਮੈਂ ਕੀਰਤਨ 'ਤੇ ਬਹਿਣਾ ਹੁੰਦਾ, ਤੇ ਪਰ ਇੰਨੀ ਜਿੱਦ ਕਰ ਲੈਂਦਾ ਕਿ ਇਹਦੀ ਪੱਗ ਮੈਨੂੰ ਬੰਨ੍ਹ ਕੇ ਹੋਣੀ ਪੈਂਦੀ ਹੈ।
ਅੱਛਾ ਜੀ,
ਇੰਨਾ ਇਹਦਾ ਪਿਆਰ ਹੈ ਪੱਗ ਨਾਲ। ਕਈ ਵਾਰੀ ਮੇਰੀ ਦਸਤਾਰ ਚੱਕ ਕੇ ਆਪ ਹੀ ਲਪੇਟਣ ਲੱਗ ਜਾਊ, ਆਪ ਬੰਨ੍ਹਣ ਲੱਗ ਜਾਊ।
ਅੱਛਾ ਜੀ, ਬਿਲਕੁਲ ਜੀ। ਤੇ ਅਖੀਰ ਦੇ ਵਿੱਚ ਉਹੀ ਹੈ ਕਿ ਬੱਚੇ ਸਮਝਾਉਣ ਦੇ ਨਾਲ ਨਹੀਂ ਸਮਝਦੇ, ਬੱਚੇ ਵੇਖਦੇ ਆ ਕਿ ਮੇਰਾ ਬਾਪੂ ਕੀ ਕਰ ਰਿਹਾ, ਮੇਰੀ ਮਾਤਾ ਕੀ ਕਰ ਰਹੀ ਹੈ, ਮੇਰੀ ਦਾਦੀ ਕੀ ਕਰ ਰਹੀ ਹੈ, ਉਹਨੂੰ ਦੇਖ ਦੇਖ ਕੇ ਬੱਚੇ ਸਿੱਖਦੇ ਆ।
ਬਿਲਕੁਲ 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 ਜੀ, ਇਹ ਪ੍ਰਭਾਵ ਜ਼ਰੂਰ ਬੱਚਿਆਂ 'ਤੇ ਪੈਂਦਾ ਹੈਗਾ।
ਜੀ ਗਈ ਇਹਨਾਂ ਦੇ ਮਦਰ ਦੇ ਵੀ ਇੱਕ ਵਾਰੀ ਦਰਸ਼ਨ ਕਰਾ ਦਈਏ ਮਾਤਾ ਦਾ, ਕਿਉਂਕਿ ਕਹਿੰਦੇ ਕਿ ਪਹਿਲਾ ਗੁਰੂ ਮਾਂ ਹੀ ਹੁੰਦੀ ਆ ਜਿਹੜਾ ਸਿਖਾਉਂਦੀ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਅੱਛਾ ਜੀ, ਠੀਕ ਹੈ ਜੀ। ਚਲੋ ਜੇ ਇਹ ਇਹਨਾਂ ਦੇ ਸੰਸਕਾਰ ਇਸ ਤਰੀਕੇ ਦੇ ਨੇ ਤਾਂ ਹੀ ਅੱਗੇ ਜਿਹੜੇ ਬੱਚੇ ਉਹਨਾਂ ਤੇ ਵੀ ਅਸਰ ਪੈਂਦਾ ਜੀ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ, ਹੱਥ ਜੋੜ ਕੇ ਪੁੱਤ, ਫਤਿਹ ਬੁਲਾਓ, ਫਤਿਹ ਬੁਲਾਓ, ਸਤਿ ਸ਼੍ਰੀ ਅਕਾਲ ਕਰੋ, ਹੱਥ ਜੋੜ ਕੇ ਪੁੱਤ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਤਾਂ ਕਰ ਦੋ।
ਫਤਿਹ ਕਰ ਦੋ, ਫਤਿਹ ਬੁਲਾਓ ਬੇਟੇ,
ਇਹ ਦੇਖ ਰਿਹਾ ਵੀ ਕੀ ਚੀਜ਼ ਹੈ ਨਾ।
ਗੁਰਨਦਰ ਬੋਲੋ ਬੇਟੇ, ਬੋਲੋ, ਫਤਿਹ ਬੁਲਾਓ,
ਉਹ ਇਹਨੂੰ ਦੇਖ ਰਿਹਾ ਕੀ ਹੈਗਾ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ।
ਬੋਲੋ, ਫਤਿਹ ਬੁਲਾਓ ਹੱਥ ਜੋੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸ਼ਰਮਾਂਦਾ ਕਿਉਂ? ਮੱਥਾ ਟੇਕ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ। ਮਾਈਕ ਚ ਨੂੰ ਬੋਲ, ਮਾਈਕ ਚ ਨੂੰ।
ਹੱਥ ਜੋੜ ਦੋ, ਹੱਥ ਜੋੜ ਦੋ, ਬਾਬਾ ਜੀ ਨੂੰ ਵਾਹਿਗੁਰੂ ਕਰ ਦੋ। ਗੁਰਮੀਤ ਸਿੰਘ, ਵਾਹਿਗੁਰੂ ਕਰ ਦੋ ਬਾਬਾ ਜੀ ਨੂੰ। ਦੇਖੀ, ਵਾਹਿਗੁਰੂ ਕਰ ਦੋ। ਮੈਂ ਤੇ ਬੋਲਿਆ ਵਾਹਿਗੁਰੂ ਬੋਲਿਆ। ਗੁਰਬਾਣੀ ਵੀ ਬੋਲਦਾ ਨਾਲ ਜਦੋਂ ਗੁਰਬਾਣੀ ਲੱਗੀ ਹੋਵੇ।
ਇਹ ਇਹਨੂੰ ਮੋਬਾਈਲ ਦੇਣਾ ਪੈਂਦਾ ਜੀ?
ਹਾਂਜੀ।
ਮੋਬਾਈਲ ਦੇ ਲੈ ਕਰ ਖੇਡਦਾ ਉਹਦੇ ਮੋਬਾਈਲ ਤੇ ਵੈਸੇ?
ਹਾਂਜੀ ਹਾਂਜੀ ਹਾਂਜੀ।
ਖੇਡਦਾ ਹੈ? ਅੱਛਾ ਜੀ, ਫਿਰ ਇਹਦਾ ਫਿਰ ਮਾੜਾ ਮੋਟਾ ਸਾਰੇ ਹੁਣ ਸਾਰਿਆਂ ਨੂੰ ਲੱਤ ਲੱਗੀ ਹੋਈ ਹੈ।
ਮਾੜਾ ਮੋਟਾ ਸਾਰੇ ਕਰਦੇ ਹੀ ਆ। ਥੋੜੇ ਕਹਿੰਦਾ ਹੈ ਬਾਬਾ ਚੱਲ।
ਉਹ ਲੈ ਗਈ ਚਿੜੀ, ਲੈ ਗਈ।
ਠੰਡੀ ਹੋ ਜਾਏਗੀ।
ਤੁਸੀਂ ਇੱਦਾਂ ਹੀ ਸੈੱਟ ਕਰ ਲਓ ਬੈਠ। ਬੈਠ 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 ਬੈਠ।
ਇਹ ਕਰਦਾ ਉਦਾਂ ਹੀ ਹੈ ਜਿੱਦਾਂ ਪ੍ਰੋਫੈਸ਼ਨਲ ਬੰਦਾ ਹੋਵੇ, ਹਨਾ?
ਹਾਂਜੀ, ਉਹਨਾਂ ਨੂੰ ਦੇਖਦਾ ਨਾ, ਉਹਨੂੰ ਪਛਾਣ ਨਹੀਂ ਲੈਂਦਾ, ਗੋਦੀ 'ਚ ਬੈਠ ਜਾਂਦਾ।
ਲਾਈਟ ਵਾਲੇ, ਲਾਈਟ ਵਾਲੇ, ਲਾਈਟ ਵਲ ਜੂਗੀ।
ਛੋਟੇ ਬੱਚੇ ਅੱਗੇ ਬਹਿ ਗਏ। ਇੱਧਰ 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 ਆਹ ਵਾਲੇ ਤੇ ਬੈਠ।
ਯਾਰ, ਮੁੰਡੇ ਛੱਡ ਕੇ ਚਲੇ ਗਏ ਮੇਰੇ ਖਿਆਲ ਚ, ਪਤਾ ਨਹੀਂ।
ਇੱਥੇ ਬੈਠ ਜਾ ਪਾਪਾ ਦੇ। ਬੈਠ ਬੈਠ, ਜਿਵੇਂ ਗੁਰਵੀਰ ਬੈਠਾ ਚੌਂਕ।
ਆਹ ਠੀਕ ਹੈ ਕੰਮ। ਉਹ ਜੀ ਕੀਰਤਨੀ ਵਾਲੇ ਨੂੰ ਕੀਰਤਨੀਆਂ ਲਾ ਲਿਆ, ਤਬਲੇ ਵਾਲੇ ਨੂੰ ਤਬਲੇ ਤੇ ਲਾਤਾ। ਬਾਬਾ ਜੀ, ਇੱਧਰ ਵੇਖੋ, ਹੇਰਾ ਫੇਰੀ ਹੋ ਗਈ। ਤਬਲੇ ਵਾਲੇ ਨੂੰ ਤਬਲੇ ਤੇ ਲਾਤਾ, ਕੀਰਤਨ ਵਾਲੇ ਨੂੰ ਕੀਰਤਨ ਤੇ ਲਾਤਾ।
ਕਿਹੜਾ ਗੁਰਦੁਆਰੇ ਤੇ ਜੁੱਤੀਆਂ ਪੱਕਾ
ਚੱਲ ਬਣਾ, ਚੱਲ ਫਿਰ ਗਾ।
ਕੋਈ ਤਾਂ ਕੋਚ ਸੀ ਇਹਦਾ ਉਹਦਾ, ਇਹ ਤਾਂ ਬੜਾ ਬਾਬਾ ਜੀ ਫਿੱਟ ਬੰਦਾ ਸੀ। ਹਾਂ, ਇਹ ਸਰਕਾਰੀ ਸਕੂਲ ਚ ਉਹਨੇ ਜੋਬ ਵੀ ਕਰਦਾ।
ਪੂਰਾ ਜੋਸ਼ ਆਇਆ ਪਿਆ ਉਹ 'ਚ, ਪੂਰਾ ਜੋਸ਼ ਆਇਆ ਪਿਆ, ਮੂੰਹ ਵੀ ਐਕਸਪ੍ਰੈਸ।
ਚਲੋ ਚਲੋ।
ਜਿੱਦਾਂ ਪ੍ਰੋਫੈਸ਼ਨਲ ਬੰਦੇ ਹੁੰਦੇ ਨਾ, ਹਨਾ, ਤਬਲਾ ਵਜਾਉਣ ਵਾਲਾ ਉੱਦਾਂ ਸੈਟਿੰਗ ਜੀ ਕਰਦੇ ਪਹਿਲਾਂ, ਸੁਰ ਜੇ ਸੈੱਟ ਕਰ, ਤਾਲ ਸੈੱਟ ਕਰਦੇ ਹੁੰਦੇ। ਕੀ ਕਹਿੰਦੇ ਹੁਣ, ਤਾਲ ਸੈੱਟ ਕਰਦੇ ਹੁੰਦੇ ਆ। ਹਾਂ, ਸੁਰ ਤੇ ਕਰਦੇ ਹੁੰਦੇ ਆ। ਲਓ ਜੀ, ਇਹ ਕਿੰਨੀ ਉਮਰ ਦਾ ਲੱਗ ਗਿਆ ਸੀਗਾ ਜੀ ਇਦਾਂ ਕਰਨ?
ਸੱਤ ਅੱਠ ਮਹੀਨੇ ਦਾ।
ਅੱਛਾ, ਤਬਲਾ ਫੜਨ ਲੱਗ ਗਿਆ ਸੀ। ਅੱਛਾ ਜੀ।
ਗੋਦੀ 'ਚ ਬੈਠਾ ਸੀਗਾ। ਉਹ ਦੇਖ, ਸਾਰੇ ਗਾਮਾ ਸਾਰੇ ਗਾਮਾ ਗਾ ਦੇ। ਪਾਪਾ ਨੇ ਕਿਵੇਂ ਸਿਖਾਇਆ ਸਾਰੇ ਗਾਮਾ?
ਤੇ ਅੱਗੇ ਅੱਗੇ ਭੱਜ, ਮੈਂ ਕਹਿੰਦਾ ਬਾਬਾ ਜਾਣਾ ਹੈ। ਪੈਸੇ ਚੱਕਦਾ ਫਰਿੱਜ ਤੋਂ, ਪ੍ਰੀਤੀ ਨੂੰ ਕਹਿੰਦਾ ਬਾਬਾ ਚੱਲੋ, ਮੁੜਦਾ ਨਹੀਂ ਹੈ।
ਦੋਨੇ ਯਾਰ।
ਨਾ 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 ਦੱਸ ਦਿੰਦਾ ਆਪਣਾ?
ਨਹੀਂ, ਹਜੇ ਤਾਂ ਨਹੀਂ।
ਨਾ ਨਹੀਂ ਦੱਸ ਸਕਦਾ।